ਹਾਂਜੀ, ਸਤਿ ਸ੍ਰੀ ਅਕਾਲ ਜੀ। ਹੋਰ ਸਾਰੇ ਭਰਾ ਠੀਕ ਠਾਕ ਹੋ? ਚੜ੍ਹਦੀ ਕਲਾ। ਮੈਂ ਕਿਹਾ ਆ ਚਾਹੇ ਬੂਟ ਹੋ ਗਏ, ਚਾਹੇ ਕੋਈ ਗੱਡੀ, ਕੋਈ ਵੀ ਚੀਜ਼ ਹੋ ਗਈ, ਸਾਂਭ ਕੇ ਜੇ ਬੰਦਾ ਰੱਖੇ ਤਾਂ ਹੀ ਸਾਂਭੀਆਂ ਜਾਂਦੀਆਂ ਨੇ। ਆਹ ਤਾਂ ਹੁਣ ਇੰਨੀ ਵਧੀਆ ਆ ਗਈਆਂ, ਪਾਲਿਸ਼ ਕਰਨ ਦੀ ਲੋੜ ਹੀ ਨਹੀਂ, ਐਨ ਗੱਲ ਬਣਾ ਦਿੰਦੀਆਂ ਨੇ। ਪਾਲਿਸ਼ਾਂ ਇਹੋ ਜਿਹੀਆਂ ਇਹੋ ਜਿਹੀਆਂ ਆ ਗਈਆਂ। ਲਓ ਜੀ, ਬੂਟਾਂ ਦੀ ਸੇਲ, ਸੇਲ, ਸੇਲ। ਸਾਰੇ ਟੱਬਰ ਜਿੰਨੇ ਬੂਟ ਲਈ ਫਿਰਦਾ।
ਨਾ ਰੱਖਣ ਨੂੰ ਵੀ 1 ਘੰਟਾ ਚਾਹੀਦਾ ਸੈੱਟ ਕਰਨ ਨੂੰ।
ਰੱਖਣ ਨੂੰ ਵੀ ਇੰਨਾ ਟਾਈਮ ਲੱਗ ਜਾਂਦਾ ਸਾਂਭਣ ਨੂੰ। ਹਾਂਜੀ, ਸਤਿ ਸ੍ਰੀ ਅਕਾਲ ਜੀ। ਹੋਰ ਸਾਰੇ ਭਰਾ ਠੀਕ ਠਾਕ ਹੋ? ਚੜ੍ਹਦੀ ਕਲਾ। ਮੈਂ ਕਿਹਾ ਆ ਚਾਹੇ ਬੂਟ ਹੋ ਗਏ, ਚਾਹੇ ਕੋਈ ਗੱਡੀ।
ਇਹਨਾਂ ਨੂੰ ਪਾਉਂਦੇ ਹੀ ਨਹੀਂ ਹੁਣ।
ਹੁਣ ਪਾਇਆ ਕਰਾਂਗੇ। ਪਹਿਲਾਂ ਕਿਹਦੇ ਨਾਲ ਪਾਉਂਦਾ ਸੀ ਮੈਂ? ਜੀਨ ਨਾਲ ਪਾਉਂਦਾ ਸੀ ਨਾ।
ਜੀਨ, ਕੁੜਤੇ ਪਜਾਮੇ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਹੋਰ ਵੀ ਹੋ ਗਈ ਰੈਡੀ। ਆਪਣਾ ਮਿੱਤਰ ਆਇਆ ਹੋਇਆ ਕੰਮਾ, ਉਹਦੇ ਨਾਲ ਕੋਈ ਕੰਮ ਆ, ਉਹਦੇ ਨਾਲ ਜਾਣਾ ਹੈ। ਸੋ ਅੱਜ ਪੂਰੇ ਦਿਨ ਦਾ ਵਲੌਗ, ਹੁਣ ਨਿੱਤ ਵਲੌਗ ਬਣਾਇਆ ਕਰਾਂਗੇ ਪੂਰੇ ਦਿਨ ਦਾ। ਜਿਉਂਦੇ ਵਸਦੇ ਰਹੋ।
ਕਿਹਨੂੰ ਮਿਲਣਾ?
ਆ ਦੇਖ ਲਾ, ਲੁਧਿਆਣੇ ਆਏ ਆ ਪੁਲਿਸ ਲਾਈਨ 'ਚ।
ਕੀ ਨਾਂ ਕੀ ਕਹਿੰਦਾ ਸੀ ਬੰਦੇ ਦਾ?
ਆ ਸਾਬੀ ਦਾ ਭਰਾ ਏ।
ਨਹੀਂ, ਆਪਾਂ ਮਿਲਣਾ ਕਿਹਨੂੰ ਸੀ, ਨਾਂ ਕੀ ਸੀ ਬੰਦੇ ਦਾ?
ਤਰਸੇਮ ਕੀ ਕਹਿੰਦੇ ਸੀ, ਤਰਸੇਮ? ਹਾਂ।
ਬੈੱਡ ਛੋਟਾ।
ਸਵੀਟ ਰੂਮ ਹੀ ਮੰਨ ਇਹਨੂੰ।
ਇਹ ਕਾਹਦਾ ਸਵੀਟ?
ਇੱਕ ਤਰ੍ਹਾਂ ਦਾ। ਬਾਹਰਲੀ ਸੀਨਰੀ ਹੁੰਦੀ ਆ, ਹੋਰ ਕੀ ਆ। ਰੁਕ ਜਾਓ ਜਾਨੇ।
ਐਮਾ ਪਾ ਦਈਏ ਕਿੱਕਲੀ। ਲਓ ਜੀ, ਪੀਜ਼ਾ ਲੈਣ ਆਇਆ।